डेढ़ बुखार कम करके समय तो बिजली पर बुखार की दवाई दिया कंट्रोल करना था उनको फ्यूल दे दिया और उनके पेशाब दो सौ एम तो मुझे इतना बता कि कोई अफीम देता था अफीम देता था तो मैं बोला चाहती कि अफीम के वजह से उनका जो सांस लेने की क्षमता थोड़ी सी कम होगी उनके रेशन नाइन्टी फाइव नाइन्टी फाइव थोड़ी देर पहले आपने जो तो बोला उसको तो दोबारा रिपीट दीजिए कि वो वॉशरूम कितना आ रहा था वो क्या लीटर तो दे, तो दे, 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 दे दिया ढाई लीटर दे दिया दे दिया हाँ जो बाथरूम थी ये उससे पहले पता था कि कितना आ रहा है बाथरूम पहले पता था कि कितना आ रहा है 200 तक ही बाहर निकला ना नॉर्मली जब आपको फीता है तो शरीर में पानी की हो जाती है ठीक है तो कमी पूरी कर दी हम जांच किया था में भी जो था था ठीक है प्लस ऑक्सीजन भी ही थी बस इतना था कि जो बेस डर के टोपेस एक्सेस जो रहता है बहुत कम था कि फ्लूड ये फ्लूड की मात्रा बहुत कम अब प्रॉब्लम जब हमने फ्लूड दे दिया हमने नोटिस थे फ्लूड देने के बावजूद बाहर नहीं निकल फीवर तो थोड़ा कम थो हो गया था लिपी और दिल का धड़कन बहुत तेज था तो उसको कम ले मैंने दवाई चालू रखी थी विका था और दिल का धड़कन भी करा था एक तक आ गया था लेकिन एक दिल का धड़कन होता है ये कोई भी पेशेंट जिसको भी फीवर रहेगा ठीक है रही बात उनका भी रिपोर्ट बाहर आए थे और जो यहाँ पेद रिपोर्ट दोनों में थोड़ा सा डिफरेंस था बाहर लेके आए थे उनमें जो सफेद उनता हुआ और सिर्फ दो हज़ार था हमारे पास था नौ हज़ार लेकिन

वो जो गड्डी आ रही है बच्चे बहुत टाइम से पिछोरे शर्मा जी गड्डी आ गई आसना आसना उतरना ला तरीके मारो सर राजिंद्र मनजिंद्र मनजिंद्र भाजी एटी एट थाउजेंड आए इतना डिफरेंस तो नहीं होना चाहिए था इन दोनों का दूसरा दूसरा एक पेशेंट को अभी जैसे दिल का और कम करना था साथ साथ में पेशेंट को बोला गया था को थोड़ा सा पेशाब भी खत्म मुझे अल्ट्रासाउंड करना जान जा। कि उनका किडनी ठीक है कि कितने बजे था अल्ट्रासाउंड कितने बजे था? था कितने बजे Uh, मैं एक पूछ सवाल आप डॉक्टर हैं। डॉक्टर साहब ओके तो सर आपने सुबह कितने बार चेक किया वैसे आप पेशेंट आप डॉक्टर है ना सीनियर फोन पर कितने बार मतलब आपने चेक किया पेशेंट को आपको इसकी जैसे है मतलब कब तक अपने राउंड में बिल लगा भी ये ठीक है

ਵੀ ਕੋਤ ਅਲਗ-ਅਲਗ ਜਗ੍ਹਾ ਫੋਨ ਲਗਾਤਾ ਹਾਂ ਆਖੀ ਵਿੱਚ ਪਤਾ ਚਲਿਆ ਡੈਲਟਾ ਮੈਂ ਤਾਂ ਇਸ ਲਈ ਡੈਲਟਾ ਵੀ ਲੀ ਅੱਛਾ ਇਹ ਗੱਲ ਦਾ ਜਵਾਬ ਜਿਹਨੇ ਬੰਦੇ ਖੜੋ ਮੈਨੂੰ ਜਵਾਬ ਦੇ ਦਿਓ ਕਿ ਜਿੱਡੀ ਵੱਡੀ ਪ੍ਰਾ ਇਹਨਾਂ ਨੇ ਹਸਪੀਟਲ ਇਸੇ ਗੱਲ ਤੇ ਹੁਣ ਗੱਲ ਹੋਈ ਅਸੀਂ ਕੋਈ ਗੱਲ ਹੀ ਨਹੀਂ ਕਰਦੇ ਇੱਕ ਮਿੰਟ ਇੱਕ ਮਿੰਟ ਬੰਦਾ ਮਾਰ ਖੱਟੀਆਂ ਨੂੰ ਕਰਨਾ ਸਾਡਾ ਪਿਆ ਬੰਦਾ ਨਾ ਮਾਰਿਆ ਆਣੇ ਸਾਡੇ ਮਨ ਹਾਏ ਇਹਨਾਂ ਨੇ ਪਹਿਲਾਂ ਮਾਰ ਦਿੱਤਾ ਇਹਨਾਂ ਨੇ ਘੜੀ ਚੋਰੀ ਮਾਰਤੀ ਅਸੀਂ 10 ਮਿੰਟਾਂ ਦੇ ਗੱਲ ਕਰਨੀ ਜਾਓ ਇਹ ਗੱਲ ਕਰਨੀ ਜਾਓ ਜਾਓ ਅਸੀਂ ਗੱਲ ਕਰ ਰਹੇ ਹਾਂ ਤੀ ਜਾਓ 1 ਮਿੰਟ ਜਾਓ ਗੱਲ ਕਰਦੇ ਜਾਓ ਗੱਲ ਕਰ ਰਹੇ ਹਾਂ ਪੁਆਇੰਟ 'ਚ ਕਸਟਮ ਪੁਆਇੰਟ ਦੇ ਵਿੱਚ ਇੱਥੇ ਗੱਲ ਕਰਦੇ ਅਰਵਿੰਦਰ ਜੀ ਮਾਪਣ ਜੀ ਤੁਹਾਡਾ ਸਾਰੀਆਂ ਗੱਲਾਂ ਦੱਸੋ ਸਾਰੀਆਂ ਗੱਲਾਂ ਦੱਸੋ ਕੀ ਨਾਮ ਹੈ ਪਣ ਜੀ ਅਰਵਿੰਦਰ ਕੋਰ ਕਿੱਥੇ ਦੇ ਰਹਿਣ ਵਾਲੇ ਹੋ ਪਰਸ਼ੀਂਗ ਨਗਰ ਇਹ ਕੌਣ ਲੱਗਦੇ ਆ ਤੁਹਾਡੇ ਜਿਨ੍ਹਾਂ ਦੀ ਡੈਥ ਹੋਈ ਹੈ ਇਹ ਮੇਰੇ ਘਰ ਵਾਲਿਆਂ ਕਾਰਨ ਕੀ ਸੀ ਕਾਰਨ ਕੀ ਹੋਇਆ ਹਾਏ ਕਾਰਨ ਕੁਛ ਨਹੀਂ ਐ ਨਾਰਮਲ ਬੁਖਾਰ ਸੀ ਕੋਈ ਕਿਸੇ ਤਰ੍ਹਾਂ ਦਾ ਬੁਖਾਰ ਨਹੀਂ ਐ ਤੇ ਉਧਰ ਡਾਕਟਰ ਐਰੀ ਨੇ ਉਹਨਾਂ ਤੋਂ ਸੀ ਦਵਾਈ ਲਈ ਸੀ ਉੱਥੇ ਦਵਾਈ ਚੱਲਦੀ ਸੀ ਉਹਨਾਂ ਕੋਲ ਆਏ ਨੇ ਰਾਤ ਉਹਨਾਂ ਨੇ ਡੋਲੋ ਦੀ ਗੋਲੀ ਦਿੱਤੀ ਐਪੀ ਚਾਰ-ਚਾਰ ਘੰਟੇ ਬਾਅਦ ਦੇਣਾ ਉਹ ਅਸੀਂ ਦਿੱਤੀ ਹੈ ਤੇ ਸਵੇਰੇ ਠੀਕ ਠਾਕ ਨੇ ਕਹਿੰਦੇ ਰਿਪੋਰਟ ਰਾਤ ਕਰਾਈਆਂ ਨੇ ਨਾਰਮਲ ਸੀ ਕੁਛ ਨਹੀਂ ਸੀ ਉਹਨਾਂ ਚ ਕਹਿੰਦੇ ਆ ਕੇ ਦਵਾਈ ਲੈ ਕੇ ਰਿਪੋਰਟਾਂ ਦਿਖਾ ਕੇ ਅਸੀਂ ਦਵਾਈ ਲੈਣ ਇਹ ਬੇਟਾ ਦੋਨੋਂ ਐਸੀ ਆ ਕੇ ਉਹਨਾਂ ਨੇ ਬੋਤਲ ਲਾਤੀ ਮੋਰਿਓ ਉਹ ਜਿਹੜੀ ਬੋਤਲ 10 ਵਜੇ ਤੇ ਆਏ 2 ਵਜੇ ਕਰ ਗਏ ਨੇ ਜਿਹੜੀ ਬੋਤਲ ਲੱਗੀ ਹੈ ਨਾ ਬਸ ਘਰ ਜਾਂਦੇ ਹੀ ਉਹ ਪੇਟ ਪਤਾ ਨਹੀਂ ਕੀ ਹੋ ਗਿਆ ਉਹਦੇ ਵਿੱਚ ਦਰਦ ਦੇਣ ਲੱਗੇ ਦਰਦ ਗੈਸ ਜਿੱਦਾ ਬਿਲਕੁਲ ਇਨੂੰ ਪਿਤਾ ਕਈ ਕੁਛ ਪਿਤਾ ਕੋਈ ਢਕਾਰ ਨਹੀਂ ਕੋਈ ਕੁਛ ਨਹੀਂ ਹਵਾ ਨਹੀਂ ਸਰੀ ਕੁਝ ਵੀ ਨਹੀਂ ਹੋਇਆ ਕਿਤਨੇ ਵਜੇ ਲਿਆਏ ਸੀ ਇਹਨਾਂ ਨੂੰ ਤੁਸੀਂ ਅਸੀਂ ਇੱਥੇ ਮਤਲਬ ਉਧਰ 10 ਵਜੇ ਕੱਲ ਲੈ ਕੇ ਆਏ ਸੀ ਰਾਤ ਨੂੰ ਰਾਤ ਨੂੰ ਇੱਥੇ ਰਾਤ ਨੂੰ ਅਸੀਂ 8:30 ਵਜੇ ਪਹੁੰਚੇ ਧੰਨ ਸਰ ਇਹਨਾਂ ਨੇ ਐਡਮਿਟ ਕਰ ਲਿਆ ਹਾਂ ਨੇ ਸਰ ਇਹਨਾਂ ਨੇ ਐਡਮਿਟ ਕੀਤਾ ਪਹਿਲਾ ਠੀਕ ਠਾਕ ਸੀ ਅਸੀ ਕਿ ਸਾਨੂੰ ਦਵਾਈ ਦੇ ਦੋ ਐਨੀ ਕੋ ਗੈਸ ਦੀ ਦਵਾਈ ਹੈ ਗੈਸ ਦੀ ਦਵਾਈ ਦੇ ਦੋ ਤੁਸੀਂ ਘਰ ਚਲੇ ਜਾਨੇ ਇੰਨਾ ਤਾਂ ਕੁਛ ਹੈ ਹੀ ਨਹੀਂ ਸੀ ਤੇ ਕਹਿੰਦੇ ਨਹੀਂ ਇਹਨਾਂ ਨੂੰ ਬੁਖਾਰ ਵੀ ਹੈ ਇਹਨਾਂ ਨੂੰ ਸ਼ੂਗਰ ਵੀ ਹੈ ਸ਼ੂਗਰ ਤਾਂ ਕੱਲ ਸਾਰਾ ਬਰਦਰ ਵੀ ਟੁੱਟ ਗਿਆ ਐਸੀ ਹੋ ਆਪਣੇ ਸਕੂਪਰੀ ਬਾਹਰ ਕਰਾਇਆ ਅਸੀਂ ਉਪਰੀ ਗਏ ਆਪਣੇ ਆ ਮੇਰੀ ਗੱਲ ਸੁਣੋ ਜੇ ਉਹ ਬਿਮਾਰ ਹੁੰਦੇ ਤਾਂ ਸਾਡੇ ਨਾਲ ਦੋ ਚਾਰ ਜੀ ਹੋਰ ਵੀ ਹੁੰਦੇ ਅਸੀਂ ਦੋਨੋਂ ਜਿਹੜੇ ਆਏ ਆ ਅਸੀਂ ਕਿ ਦਵਾਈ ਦਿਖਾ ਕੇ ਗੈਸ ਦੀ ਲੈ ਆਉਨੇ ਆ ਉਹਨਾਂ ਨੇ ਸਾਨੂੰ ਇੱਥੇ ਭੇਜਦਾ ਇਹ ਕਹਿੰਦੇ ਵੀ ਸਾਨੂੰ ਜੇ ਆਰਾਮ ਆਉਂਦਾ ਤਾਂ ਤੋਂ ਠੀਕ ਹੈ ਨਾ ਚੰਗੇ ਡਾਕਟਰ ਉਹਨਾਂ ਨੇ ਸਾਨੂੰ ਇੱਥੇ ਭੇਜਿਆ ਫਿਰ ਐਸ ਹਸਪੀਟਲ ਚ ਇਹਨਾਂ ਨੇ ਫਿਰ ਕਿਹਾ ਨਹੀਂ ਜੀ ਇਹਨੂੰ ਸ਼ੂਗਰ ਵੀ ਏ ਇਹ ਵੀ ਏ ਉਹ ਵੀ ਏ ਦਾਖਲ ਕਰਨਾ ਪੈਗਾ ਮੈਂ ਬਤੇਰਾ ਕਹਿ ਮੈਂ ਕਿ ਇਨੀ ਤਾਂ ਕੋਈ ਗੱਲ ਹੈ ਹੀ ਨਹੀਂ ਵੀ ਨਾਰਮਲ ਬੁਖਾਰ ਹੈ ਤਾਂ ਤੁਸੀਂ ਇਹਦੀ ਗੈਸ ਦੀ ਦਵਾਈ ਦੇ ਦਿਓ ਉਹਨਾਂ ਨੇ ਨਹੀਂ ਦਿੱਤੀ ਕਹਿੰਦੇ ਦਾਖਲ ਕਰਨਾ ਪੈ ਇਹ ਇੰਨਾ ਆਰਾਮ ਨਹੀਂ ਆਉਣਾ ਤੇ ਮੈਂ ਫਿਰ ਸੋਚਿਆ ਵੀ ਰਾਤ 9 ਵਜੇ ਸਾਨੂੰ ਗੱਲਬਾਤ ਕਰਦੇ ਫਿਰ ਅਸੀਂ ਕੈਚ ਲਓ ਠੀਕ ਹੈ ਦਾਖਲ ਕਰ ਲਓ ਕਿੰਨੇ ਸਵੇਰ ਤੱਕ ਬਿਲਕੁਲ ਠੀਕ ਹੋ ਜਾਣਗੇ ਕੋਈ ਚਿੰਤਾ ਵਾਲੀ ਗੱਲ ਨਹੀਂ ਹੈ ਮੈਂ ਕਿਹਾ ਚਲੋ ਠੀਕ ਹੈ ਕਿੰਨੇ ਸਵੇਰੇ ਡਾਕਟਰ ਆਣਗੇ ਤੇ ਠੀਕ ਹੋ ਜਾਣਗੇ ਤੁਹਾਨੂੰ ਕਿੰਨੇ ਵਜੇ ਮੁਲਾਕਾਤ ਹੋਈ ਸੀ ਤੁਹਾਡੀ ਸਵੇਰੇ ਕਿੰਨੇ ਵਜੇ ਤੁਸੀਂ ਮਿਲੇ ਸੀ ਸਵੇਰੇ ਇਸ ਰਾਤ ਇਕੱਠੇ ਹੀ ਰਹੇ ਆ ਤੇ ਸਵੇਰੇ ਇਹਨਾਂ ਨੇ ਨਾ ਜਿਆਦਾ ਸਾਹ ਦੀ ਥੋੜੀ ਜੀ ਪ੍ਰੋਬਲਮ ਸੀ ਤੇ ਇਹਨਾਂ ਨੂੰ ਉਹਨਾਂ ਨੇ ਕਿਹਾ ਵੀ ਥੋੜਾ ਜਿਹਾ ਸਾਦਾ ਔਖਾ ਹੁੰਦਾ ਤੇ ਇਹਨਾਂ ਨੇ ਡਾਕਟਰ ਨੂੰ ਫੋਨ ਕਰ ਕਰ ਪੁੱਛਦੇ ਰਹੇ ਆਪ ਤੇ ਇਹਨਾਂ ਦਾ ਕੋਈ ਡਾਕਟਰ ਹੈ ਨਹੀਂ ਸੀ ਤੇ ਫੋਨ ਕਰ ਕਰਕੇ ਪੁੱਛਿਆ ਬੱਚਿਆ ਪਤਾ ਨਹੀਂ ਉਹਨਾਂ ਨੇ ਕੀ ਕਿਹਾ ਇਹ ਕਹਿੰਦੇ ਆਈਸੀਓ ਚ ਲੈ ਚਲੋ ਇਹਨਾਂ ਨੂੰ ਉੱਧਰ ਉਹਨੂੰ ਕਹਿੰਦੇ ਭੀ ਚਲੋ ਚੇਅਰ ਲੈ ਕੇ ਆਓ ਕਹਿੰਦੇ ਨਹੀਂ ਮੈਂ ਬਿਲਕੁਲ ਠੀਕ ਆ ਮੈਂ ਤੁਰ ਕੇ ਚਲਾ ਜਾਵਾਂਗਾ ਮੈਂ ਕਿਹੜਾ ਹੀ ਨੌ ਹੋਇਗਾ ਨਾ ਕਿ ਫਿਰ ਵੀ ਇਹਨਾਂ ਨੇ ਧੱਕੇ ਨਾਲ ਚੇਅਰ ਤੇ ਬਿਠਾ ਲਿਆ ਕਿ ਮਤਲਬ ਜੇ ਬਿਮਾਰ ਜ਼ਿਆਦਾ ਹੁੰਦਾ ਬੰਦਾ ਇੱਧਰ ਲਿਆਏ ਨੇ ਇੱਧਰ ਫਿਰ ਮੈਨੂੰ ਬਾਹਰ ਬਿਠਾ ਦਿੱਤਾ ਇਹਨਾਂ ਨੇ ਮੈਨੂੰ ਨਹੀਂ ਅੰਦਰ ਜਾਣ ਦਿੱਤਾ ਫਿਰ ਪਤਾ ਨਹੀਂ ਕੀ ਕੀਤਾ ਕੀ ਨਹੀਂ ਕੀਤਾ ਮੈਂ ਤੇ ਅੰਦਰ ਕਿੰਨੇ ਵਜੇ ਤੁਹਾਨੂੰ ਇਹਨਾਂ ਨੇ ਇਤਲਾ ਦਿੱਤੀ ਇਹਨਾਂ ਨੇ ਉਸ ਤੋਂ ਬਾਅਦ ਕਹੇ ਵੀ ਰਿਪੋਰਟਾਂ ਹੋਰ ਕਰਨੀਆਂ ਨੇ ਉਹ ਵੀ ਇਹਨਾਂ ਨੇ ਕੀਤੀਆਂ ਮੈਂ ਕਿਹਾ ਚਲੋ ਜੋ ਵੀ ਕਰਨਾ ਹੈ ਕਰ ਲਓ ਆਰਾਮ ਹੋਣਾ ਚਾਹੀਦਾ ਇਸ ਆਰਾਮ ਵਾਸਤੇ ਆਇਆ ਦਵਾਈ ਲੈਣ ਆਇਆ ਤੇ ਗੈਸ ਮੈਂ ਸਵੇਰੇ ਗਿਆਨ ਨੂੰ ਕਿਹਾ ਮੈਂ ਕਿਹਾ ਡਾਕਟਰ ਸਾਹਿਬ ਆਏ ਨਹੀਂ 9 ਵਜੇ ਨੇ ਕਹਿੰਦੇ ਉਹ ਰਿਸੈਪਸ਼ਨ ਵਾਲਾ ਬੇਟਾ ਆਂਦਾ ਵੀ ਨਹੀਂ ਉਹ ਡਾਕਟਰ ਕੋਈ ਨਹੀਂ ਅਮਰਜੈਂਸੀ ਹੁੰਦੀ ਹੈ ਨਾ ਐਤਵਾਰ ਤਾਂ ਆਉਂਦੇ ਨਹੀਂ ਤੇ ਅੱਜ ਐਤਵਾਰ ਉਹਨਾਂ ਨੇ ਨਹੀਂ ਆਣਾ ਤੇ ਮੈਂ ਕਿਹਾ ਮਰੀਜ਼ ਬਿਮਾਰ ਨੇ ਤੇ ਉਹ ਦੇਖਣ ਨਹੀਂ ਆਣਾ ਉਹਨਾਂ ਨੇ ਕਹਿੰਦੇ ਨਹੀਂ ਐਡੀ ਤਾਂ ਕੋਈ ਗੱਲ ਹੈ ਹੀ ਨਹੀਂ ਕਿ ਜਦ ਡਾਕਟਰ ਆਉਣਗੇ ਤੇ ਉਹ ਠੀਕ ਠਾਕ ਨੇ ਜਦੋਂ ਠੀਕ ਠਾਕ ਸੀ ਸਾਰੀਆਂ ਰਿਪੋਰਟਾਂ ਨਾਰਮਲ ਸੀ ਤੇ ਫਿਰ ਐਟ ਅ ਟਾਈਮ ਕੀ ਹੋ ਗਿਆ ਜਦੋਂ ਕੀ ਲੱਗ ਗਿਆ ਅੰਗੈਲੀ ਨਾਲ ਹੋਇਆ ਹਾਂਜੀ ਹਾਂਜੀ ਬਿਲਕੁਲ ਅੰਗੈਲੀ ਨਾਲ ਹੋਇਆ ਬਿਲਕੁਲ ਠੀਕ ਜੀ ਅਸੀਂ ਐਕਸਰਾ ਅਲਟਰਾਸਾਉ ਇਹ ਤੇ ਗਏ ਅਲਟਰਾਸਾਉਂ ਕਰਾਣਾ ਬੜੇ ਸੋਹਣੇ ਗਏ ਆਏ ਆ ਕੋਈ ਦਿੱਕਤ ਨਹੀਂ ਸੀ ਆਉਂਦੇ ਆ ਸਾਰ ਅੰਦਰ ਅਸੀਂ ਬਾਹਰ ਬਹਿ ਗਏ ਆ ਇਹ ਅੰਦਰ ਚਲੇ ਗਏ ਆ ਮੁੜ ਕੇ ਥੋੜੀ ਦੇਰ ਬਾਅਦ ਇੱਕ ਗੰਦੀ ਕਾਰਵਾਈ ਦੀ ਮੰਗ ਕਰਦੇ ਹੋ ਥੋੜੀ ਦੇਰ ਬਾਅਦ ਇਹ ਸੈਂਡ ਮੰਗਦੇ ਨੇ ਮੇਰੇ ਤੋਂ ਮੈਂ ਕਿਹਾ ਨਹੀਂ ਮੈਂ ਮੇਰੇ ਮਾਮਾ ਜੀ ਆਣਗੇ ਮੇਰੇ ਬੇਟਾ ਆ ਰਿਹਾ ਮੈਂ ਫੇਰ ਦੱਸਦੀ ਆ ਇਹ ਆਏ ਨਹੀਂ ਤੇ ਇਹਨਾਂ ਨੇ ਮੈਂ ਕਿਹਾ ਮਾਮਾ ਜੀ ਆਪਾਂ ਵੇਖੀ ਅਸੀਂ ਵੇਖਿਆ ਤੇ ਹਾਲਤੀ ਬਹੁਤ ਮਾਮਾ ਜੀ ਨੇ ਮੈਂ ਕਿਹਾ ਚਲੋ ਆਪਾਂ ਕਿਤੇ ਹੋਰ ਲੈ ਚੱਲਦੇ ਆ ਕਹਿੰਦੇ ਉਹਨਾਂ ਦੀ ਹਾਲਤੀ ਇਦਾਂ ਦੀ ਕਰਤੀ ਕਿ ਜਿਦਾ ਕੋਸਾਬ ਨਹੀਂ ਮੈਂ ਤਾਂ ਉੱਥੇ ਰੋਣ ਲੱਗ ਗਈ ਮੈਂ ਡਰਾਈਵਰ ਸੀਗੇ ਮੈਂ ਨਾ ਮੈਂ ਘਟੀ ਕਰਦੀ ਫਰਟੀ ਚ ਲਾਉਂਦੇ ਸੀ ਜਾਨ ਲੋਪੇ ਦੀ ਕਿਹੜੀ ਨਹੀਂ ਟਿਪਰ ਟਿਪਰ ਲਾਉਂਦੇ ਸੀ ਉਹ ਕਿੰਦਾ ਦੀ ਕਾਰਵਾਈ ਦੀ ਮੰਗ ਕਰਦੇ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਇਹ ਮੇਰੇ ਛੋਟੇ ਛੋਟੇ ਬੱਚੇ ਆ ਸਾਡੇ ਘਰ ਚੋਂ ਹੀ ਇਹ ਕਿਹੜੇ ਬੱਚੇ ਦੋਵੇਂ ਬੇਟੀ ਇੱਕ ਬੇਟਾ ਇਹਨਾਂ ਦੀ ਬੁੱਢੀ ਮਾਂ ਮੰਜੇ ਤੇ ਬੈਠੀ ਹੈ ਉਹਨਾਂ ਨੂੰ ਸੰਭਾਲਣ ਵਾਲਾ ਸਾਰਾ ਪਰਿਵਾਰ ਦੀ ਜ਼ਿੰਮੇਵਾਰੀ ਇਹਨਾਂ ਦੀ ਸੀ ਡਾਕਟਰ ਕੋਈ ਆਇਆ ਨਹੀਂ ਤੁਹਾਡੇ ਕੋਲ ਮਿਲਣ ਕੋਈ ਡਾਕਟਰ ਨਹੀਂ ਇਹ ਗੋਸਲੀ ਉਹ ਦੇਖਿਆ ਸੀ ਕੀ ਨਾਮ ਹੈ ਜੀ ਚਰਨਜੀਤ ਸਿੰਘ ਕੀ ਨਾਮ ਹੈ ਚਰਨਜੀਤ ਸਿੰਘ ਚਰਨਜੀਤ ਜੀ ਇਹ ਕੀ ਲੱਗਦੀ ਸੀ ਤੁਹਾਡੇ ਇਹ ਆਪਣੇ ਪਾਂਧੀ ਦਾ ਘਰ ਵਾਲਾ ਸੀ ਜਵਾਈ ਸੀ ਸਾਡਾ ਕੀ ਕਾਰਨ ਕੀ ਹੋਇਆ ਮੌਤ ਦਾ ਕਾਰਨ ਕੀ ਹੋਇਆ ਨੋਰਮਲ ਗੈਸ ਬਣੀ ਐ ਨੂੰ ਗੈਸ ਦਾ ਆਮ ਬੰਦਾ ਚਲੋ ਹੋ ਜਾਂਦੀ ਠੀਕ ਇਹ ਚੁੱਕ ਕੇ ਇੱਧਰ ਲਿਆਏ ਨਾ ਵੀ ਚਲੋ ਠੀਕ ਹੋ ਜਾਊਗਾ ਤੇ ਇੱਥੇ ਆ ਕੇ ਮੈਂ ਆਇਆ ਸਵੇਰੇ ਮੈਂ ਕਹਿੰਦੇ ਨਹੀਂ ਜੀ ਕੋਈ ਨਹੀਂ ਮੜਮੁੜੀ ਜੀ ਗੱਲਬਾਤ ਹੈ ਕੋਈ ਏਡੀ ਵੱਡੀ ਗੱਲ ਨਹੀਂ ਹੈ ਇਹ ਠੀਕ ਹੋ ਜਾਏਗਾ ਤੋਂ ਉਹਨੇ ਪਤਾ ਲੱਗਿਆ ਲੈ ਕੇ ਆਏ ਨਾ ਦੁਬਾਰਾ ਇੱਕਦਮ ਗਿਆ ਅਟੈਕ ਕਿਤਨੇ ਵਜੇ ਆਈ ਸੀ ਕਿੰਨੇ ਵਜੇ ਮੌਤ ਹੋਈ ਹੈ ਇੱਥੇ ਇਹ ਮੇਰੇ ਨਾਲ 12 ਕੋਈ 11:30 ਵਜੇ ਰਾਤ ਨੂੰ ਨਹੀਂ ਨਹੀਂ ਹੁਣ ਆ ਗਈ ਨਹੀਂ ਕਿਤੇ ਰਾਤ ਨੂੰ ਕਿੰਨੇ ਵਜੇ ਲਿਆਈ ਸੀ ਰਾਤ ਇੱਥੇ 10 10 ਵਜੇ ਆਏ ਨੇ ਤੇ ਸੂਰੇ ਸੂਰੇ ਮਿਲੇ ਸੀ ਤੁਸੀਂ ਥੋੜੀ ਹਾਂ ਹਾਂ ਪੁੱਛਿਆ ਨੂੰ ਮੈਂ ਇਹਦੇ ਨਾ ਨਾ ਮੂੰਹ ਤੇ ਮਾਸਕ ਜਿਹਾ ਚੜਾਇਆ ਸੀ ਤੇ ਮੈਂ ਮਾਸਕ ਹਟਾ ਕੇ ਨਾ ਮੈਂ ਜਗਤਾਰ ਕਿਵੇਂ ਹੈ ਠੀਕ ਹੈ ਤੂੰ ਕਹਿੰਦਾ ਹਾਂ ਮਮਾ ਜੀ ਠੀਕ ਆ ਮੈਂ ਕੋਈ ਗੱਲ ਨਹੀਂ ਮੜਾ ਮੋਟਾ ਸਹਾਏ ਕੀ ਲੱਗਦਾ ਇਹਨਾਂ ਦੀਆਂ ਅਣਗੈਲੀ ਨਾਲ ਹੋਇਆ ਬਿਲਕੁਲ ਅਣਗੈਲੀ ਹੁਣ ਕੋਈ ਡਾਕਟਰ ਨਾਲ ਤੁਹਾਡੀ ਗੱਲਬਾਤ ਹੋਈ ਨਹੀਂ ਡਾਕਟਰ ਸਾਹਿਬ ਆਪੀ ਗੱਲ ਹੁਣ ਚਾਹੀਏ ਮੌਕੇ ਤੇ ਹਾਂਜੀ ਹਾਂਜੀ ਆਈ ਹੈ ਇਤਲਾ ਦਿੱਤੀ ਹੈ ਬੋਸ ਨੂੰ ਹਾਂਜੀ ਬੋਸ ਨੂੰ ਹੁਣ ਕਿਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਕਾਰਵਾਈ ਇਹਨਾਂ ਨੂੰ ਸਹਿਰ ਹੋਣੀ ਚਾਹੀਦੀ ਸਿੱਧੀ ਸਿੱਧੀ ਪਹਿਲਾਂ ਵੀ ਕਦੇ ਹੋਇਆ ਹੈ ਮੈਂ ਤਾਂ ਕਹਿੰਦਾ ਪਹਿਲਾ ਹਫਤਾ ਪਹਿਲਾਂ ਮੈਂ ਇਹ ਆਪਣਾ ਕੋਈ ਵਾਇਰਲ ਹੋਈ ਸੀ ਵੀਡੀਓ ਇੱਕ ਸਿਰਫ ਘੰਟੇ ਵੱਸਦੀ ਹੋਈ ਸੀ ਕਿ ਕਿਸੇ ਦੀ ਪੂਣੀ ਦਾ ਕੋਈ ਆਪਰੇਸ਼ਨ ਸੀ ਤੇ ਟੀਕਾ ਗਲਤ ਲਾ ਕੇ ਮੈਂ ਦੇਖਿਆ ਤੇ ਮੁੰਡਾ ਜਵਾਨ ਸੀ 6 ਫੁੱਟ ਦਾ ਤੇ ਮਰ ਗਿਆ ਸੀ ਇੱਥੋਂ ਦੀ ਸੀ ਮੈਂ ਵੇਖੀ ਹੈ ਵਾਇਰਲ ਤਾਂ ਈ ਵੀਡੀਓ ਹੋ ਗਈ ਸੀ ਕਿਹੜੀ ਪੁਲਿਸ ਕੰਸੀ ਪੁਲਿਸ ਇਹਨਾਂ ਨੇ ਬੁਲਾਈ ਹੈ ਪੁਲਿਸ ਨੇ ਇਹਨਾਂ ਬੁਲਾਈ ਹੈ ਸਟਾਫ ਉਹਨਾਂ ਨੇ ਬੁਲਾਈ ਹੋਈਗੀ ਠੀਕ ਹੈ ਜੀ ਡਾਕਟਰ ਸਾਹਿਬ ਕੀ ਨਾਮ ਹੈ ਡਾਕਟਰ ਹੇਮਨ ਮਹਿਤਾ एक कारण की है जो व्यक्ति की मौत हुई है एलिगेशन ला रहे हैं कि अणगहली मौत हुई है कारण की सी है, कितने बजे आए थी मरीज की नाम है तो उम्र कितनी है जी जगतार सिंह है पेशेंट फिफ्टी वन ओल्ड मेल है और ये कल रात को आए थे अभी इनकी जो मोस्ट प्रोबली कॉज ऑफ़ डेथ बिकॉज चौबीस घंटे हुए ही नहीं है लेकिन मोस्ट प्रोबली कॉज ऑफ डेथ जो इनका है वो दिल का जोर ही है इनका दिल का धड़कन 150 140 के नीचे जा रहा नहीं था दवाई देने के बावजूद भी लेकिन साथ साथ में इनको बुखार भी बहुत ज़्यादा था बुखार भी इनको 103 104 102 103 104 इतना इतना बुखार जा रहा था तो उस कारण की वजह से इनको हमें देना तो था तो बुखार कम करने के लिए दवाइयाँ लेकिन दवाइयात निकलने के लिए किडनी से ढंग से बाहर निकल रही भी नहीं थी तो वो तकलीफ थी इस केस में अभी जब ये गए थे अल्ट्रासाउंड करने बस इतना पता करने कि कैसे किडनी है क्या है तो उसको पता चला कि लीवर खराब है किडनी किडनी फिलहाल ठीक है लेकिन ये लोग इल्जाम ला रहे हैं कि आपकी अनगैली के साथ हो क्योंकि मरीज जब आया था सुबह ठीक था आपको सुबह भी मरीज परिवार से भी मिला उस टाइम भी और ठीक था कारण क्या हुआ मौत का कारण क्या बना ऐसे केसेस में कार्डियक अरेस्ट ही होता है दिल का जोर ही होता है

लेकिन बोला गया था कि उन्होंने उसके लिए कंसेंट भी नहीं दिया कि सांस की नली डालनी की सांस की नली डालनी होती है जब हम दिल को जोर देते हैं चालू करने तब सांस की नली भी डालनी होती है लेकिन वो भी करने उसका भी साइन नहीं किया गया उस मरीज ने कुछ सुबह खाया गया था सर आपसे या हॉस्पिटल में कुछ दिया हुआ था लिक्विड कुछ मरीज ने तो सुबह

मरीज ऑलरेडी बीपी का पेशेंट था शुगर का भी पेशेंट था ऑलरेडी ओ भी लेता था वो अब इशू एक और चीज़ क्या होता है जो लोग ओपीएम लेते हैं ना और जो लोग जिनको शुगर होता है उनको दर्द ज़्यादा महसूस नहीं होता शुगर के पेशेंट को अब दिल का जोर जो बाकी लोग को जितना महसूस होता है उतना महसूस होता ही नहीं तो उनको पता भी नहीं चलता इनका एक और चीज़ इशू ये था कि अगर समझ लीजिए इनको दिल का जोर भी बैठा वो उनके बुखार के साथ छुप रहा था क्योंकि बुखार के वैसे वैसे इनका दिल का धड़कन बहुत तेज था एक सौ तीस एक सौ चालीस एक सौ पचास हाँ नहीं बुखार के कारण नहीं दिल का जोर दिल का जोर ही मेन रीजन है क्योंकि बाकी देखा जाएगा तो इनका जो एक सी पदार्थ है वो भी इतना ज़्यादा बढ़ा हुआ नहीं है इतना बढ़ना चाहिए लेकिन इनका फीवर कॉन्स्टेंटली था एक सौ दो एक सौ तीन इनका कहना सर कोई जब मौत हुई कोई डॉक्टर हो नज़दीक भी नहीं आया परिवार वालों ने इल्जाम भी लाया सर हमारा ऑन रिकॉर्ड है हाँ। इन परिवार दोक्ते वाला दोक्ते वाल कोई डॉक्टर भी नहीं आया इनके पास इनको पूछा भी नहीं गया तब जाके इन्होंने मीडिया को कॉल किया नहीं नहीं आज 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 तो अस्पताल की तरफ से आज मेडिकल ऑफिसर था सुबह वो, वो।, हाँ, वो दिक्कत हुई मरीज इतना कंडीशन में जैसे आप बता रहे हो हमने तो मरीज से नहीं मिले लेकिन डॉक्टर का कोई अवेलेबल नहीं होना वो भी संडे मरीज आपके हॉस्पिटल में एडमिट है नहीं लगता कहीं ना कहीं आपके भी

ਜਗਤਾਰ ਸਿੰਘ 52 ਸਾਲ ਦੀ ਉਮਰ ਸੀਗੀ ਰਾਤ ਐਡਮਿਟ ਹੋਇਆ ਸੀਗਾ ਇੱਥੇ ਸਟਾਰ ਮੈਡੀਸਿਟੀ ਹਸਪੀਟਲ ਦੇ ਵਿੱਚ ਉਹ ਵੀਪੀ ਨੂੰ ਲੈ ਕੇ ਐਡਮਿਟ ਹੋਇਆ ਸੀਗਾ ਵੀਪੀ ਦੀ ਪ੍ਰੋਬਲਮ ਆ ਰਹੀ ਸੀ ਉਹਨੂੰ ਤੇ ਥੋੜੀ ਸਾਹ ਦੀ ਪ੍ਰੋਬਲਮ ਆ ਰਹੀ ਸੀ ਤੇ ਅੱਜ ਅਰਾਊਂਡ 1:29 ਵਜੇ ਉਹਦੀ ਡੈਥ ਹੋ ਗਈ ਹੋਈ ਡੈਡ ਬੋਡੀ ਸੀਗੀ ਉਹ ਮਰਨ ਵੀ ਲੈ ਗਏ ਆ ਤੇ ਉਦੋਂ ਬਾਅਦ ਜਿਹੜਾ ਬੋਰਡ ਬਣ ਕੇ ਇਹਦਾ ਹੁੰਦਾ ਬੋਰਡ ਬਣ ਕੇ ਪੋਸਟਮਾਰਮ ਹੁੰਦਾ ਉਦੋਂ ਬਾਅਦ ਡਾਕਟਰ ਦੇ ਇਨਕੁਆਰੀ ਤੋਂ ਆਫਟਰ ਜਿੱਦਾਂ ਦੀ ਵੀ ਕਾਰਵਾਈ ਹੋਊਗੀ ਅਸੀਂ ਉਹ ਬਣਦੀ ਕਾਰਵਾਈ ਕਰਾਂਗੇ ਇਹ ਬੰਦਾ ਕੀ ਕੰਮ ਕਰਦਾ ਸੀ ਸਰ ਜੀ ਨੇ ਇਹ ਬੰਦਾ ਟਰੱਕ ਡਰਾਈਵਰ ਸੀਗਾ ਜੀ ਲੇਕਿਨ ਪਰਿਵਾਰ ਵਾਲੇ ਇਲਜ਼ਾਮ ਲੱਗ ਰਿਹਾ ਜੀ ਜਦ ਮੌਤ ਹੋਈ ਕੁਝ ਇਹਦੇ ਟ੍ਰੀਟਮੈਂਟ ਨਹੀਂ ਦਿੱਤਾ ਗਿਆ ਕੁਝ ਵਧੀਆ ਇਹਨਾਂ ਨਾਲ ਬੋਲ ਰਵਈਆ ਵੀ ਇਹਨਾਂ ਨਾਲ ਠੀਕ ਨਹੀਂ ਸੀ ਡਾਕਟਰ ਦਾ ਉਹ ਦੇਖੋ ਤੁਸੀਂ ਸਾਰੇ ਪੱਖ ਦੇਖ ਲਏ ਜੀ ਇਹਨਾਂ ਦੇ ਜਿਹੜੀ ਹੁਣ ਐਸਐਮਓ ਵੱਲੋਂ ਟੀਮ ਬਣਦੀ ਹੋਣੀ ਹੈ ਜਿਹੜਾ ਡਾਕਟਰ ਵਾਲਾ ਕੇਸ ਆ ਸੁਪਰੀਮ ਕੋਰਟ ਦੀ ਗਾਈਡਲਾਈਨਸ ਆ ਉਹ ਸਾਰੀ ਇੱਥੋਂ ਸੀਸੀਟੀਵੀ ਲੈਣਗੇ ਇਹਨਾਂ ਦਾ ਜਿਹੜੋ ਜੋ ਟ੍ਰੀਟਮੈਂਟ ਦਿੱਤਾ ਕਿਹੜਾ ਇਹਨਾਂ ਦਾ ਅਫਸਰ ਜਿਹੜਾ ਸੀਗਾ ਡਾਕਟਰ ਸੀਗਾ ਮੌਕੇ ਤੇ ਹਾਜ਼ਰ ਸੀਗਾ ਉਹ ਸਾਰਾ ਕੁਝ ਦੇਖਣਗੇ ਜੇ ਜਿਹੜੀ ਵੀ ਇਹਨਾਂ ਦੀ ਨੈਗਲੀਜੈਂਸੀ ਹੋਊਗੀ ਉਹ ਨੈਗਲੀਜੈਂਸੀ ਦੇ ਆਧਾਰ ਤੇ ਇਹਨਾਂ ਤੇ ਕਾਰਵਾਈ ਹੋਊਗੀ ਬਣਦੀ ਡੈਡ ਬੋਡੀ ਆਪਣੇ ਰਿਕਵਰੀ ਚ ਲੈ ਲਈ ਸਰ ਹਾਂਜੀ ਹਾਂਜੀ ਡੈਡ ਬੋਡੀ ਮੋਰਚਰੀ ਰਿੰਦਰ ਹ ਬਸ ਆਫਟਰ ਜਿਹੜਾ ਜੇ ਇਹਨਾਂ ਦੀ ਨੈਗਲੀਜੈਂਸੀ ਆਊਗੀ ਅਕੋਰਡਿੰਗ ਟੂ ਬੰਦੇ ਸੈਕਸ਼ਨ ਅਸੀਂ ਕਾਰਵਾਈ ਕਰਾਂਗੇ ਠੀਕ ਹੈ